ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਆਪਾਂ ਲੈ ਕੇ ਆਏ ਹਾਂ ਸਿਰਫ 6-600 ਦੇ ਸੂਟ। ਬਹੁਤ ਹੀ ਸੋਹਣਾ ਕੱਪੜਾ, ਬਹੁਤ ਹੀ ਸੋਹਣੇ ਡਿਜ਼ਾਈਨ, ਬਹੁਤ ਹੀ ਸੋਹਣੇ ਰੰਗ ਤੇ ਪ੍ਰਿੰਟ। 6-600 ਰੁਪਏ ਵਿੱਚ ਤੁਹਾਨੂੰ ਬਹੁਤ ਸੋਹਣੇ ਰੰਗ ਪ੍ਰਿੰਟ ਮਿਲਣਗੇ ਜੀ। ਕੱਪੜਾ ਵੀ ਬਹੁਤ ਸੋਹਣਾ ਹੋਊ, ਇਹ ਨਹੀਂ ਹੈ ਵੀ ਸਸਤੇ ਸੂਟ ਨੇ ਇਹਨਾਂ ਦਾ ਕੱਪੜਾ ਮਾੜਾ ਹੋਊਗਾ। ਜਿਹੜੇ ਕਸਟਮਰ ਆਪਣੇ ਕੱਪੜਾ ਪਹਿਨ ਚੁੱਕੇ ਨੇ, ਆਪਣੇ ਤੋਂ ਕੱਪੜਾ ਲੈ ਚੁੱਕੇ ਨੇ, ਉਹਨਾਂ ਨੂੰ ਪਤਾ ਕੁਆਲਿਟੀ ਦਾ। ਆਪਾਂ ਜੇ ਘੱਟ ਰੇਟ 'ਚ ਹੈ, ਇਹ ਨਹੀਂ ਹੋਊਗਾ ਵੀ ਕੁਆਲਿਟੀ ਘਟੀਆ ਲੈ ਕੇ ਆਵਾਂਗੇ, ਨਹੀਂ, ਕੁਆਲਿਟੀ ਆਪਾਂ ਵਧੀਆ ਹੀ ਚੱਕਦੇ ਹਾਂ। ਜੇ ਸਸਤੇ 'ਚ ਚੱਕਾਂਗੇ, ਘੱਟ ਰੇਟ 'ਚ ਹੋਊਗੀ ਤਾਂ ਕੁਆਲਿਟੀ ਛਾਂਟ ਛਾਂਟ ਕੇ ਸੋਹਣੇ ਸੋਹਣੇ ਪ੍ਰਿੰਟ, ਵਧੀਆ ਵਧੀਆ ਕੱਪੜਾ ਅਸੀਂ ਛਾਂਟ ਕੇ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ। ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਜੀ। ਪ੍ਰਿੰਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਆਪਣੇ ਜਿਹੜੇ ਸੁਝਾਅ ਨੇ ਉਹ ਦਿਆ ਕਰੋ, ਕਿਵੇਂ ਦੀ ਅਸੀਂ ਵੀਡੀਓ ਲੈ ਕੇ ਆਈਏ, ਤੁਸੀਂ ਪੇਂਟਿੰਗ ਵਗੈਰਾ, ਸਟਿਚਿੰਗ ਕਿਸ ਤਰ੍ਹਾਂ ਦੀ ਤੁਸੀਂ ਵੀਡੀਓ ਸਾਡੀਆਂ ਪਸੰਦ ਕਰਦੇ ਹੋ, ਪਲੀਜ਼ ਦੱਸਿਆ ਜ਼ਰੂਰ ਕਰੋ ਜੀ। ਤੇ ਪਹਿਲਾ ਪ੍ਰਿੰਟ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ। ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ, ਦੇਖੋ ਤੁਸੀਂ। ਇਹ ਹੈ ਜੀ ਬਲੈਕ, ਬਲੈਕ ਸੂਟ ਹੈ ਜੀ, ਮੈਚਿੰਗ ਸੂਟ ਹੈ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਹੈ। ਪ੍ਰਾਈਸ ਤੁਹਾਡੇ ਨਾਲ ਸ਼ੇਅਰ ਕਰਤਾ ਹੈ। ਮੈਚਿੰਗ ਬਾਟਮ ਲੱਗੀ ਹੋਈ ਹੈ ਇਹਦੇ ਨਾਲ, ਬਹੁਤ ਸੋਹਣਾ ਸੂਟ ਹੈ ਜੀ ਇਹ। ਜੇ ਤੁਹਾਨੂੰ ਕੋਈ ਵੀ ਸੂਟ ਇਹਨਾਂ ਚੋਂ ਪਸੰਦ ਆਈ ਜਾਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡਾ ਨੰਬਰ ਹੈ ਜਿਹੜਾ Whatsapp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਉਸ ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਸਾਨੂੰ ਫੋਟੋ ਭੇਜ ਦਿਓ। ਸੇਮ ਪ੍ਰਾਈਸ ਹੈ ਜੀ। ਇਹਨਾਂ ਨੂੰ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਲੈਣਾ ਚਾਹੁੰਦੇ ਹੋ, ਮੈਚਿੰਗ ਵੀ ਲੈ ਸਕਦੇ ਹੋ। ਦੁਪੱਟਾ ਵਗੈਰਾ ਕੋਈ ਵੀ ਇਹਨਾਂ ਨਾਲ ਰੈਡੀ ਕਰਾਉਣਾ ਚਾਹੁੰਦੇ ਹੋ, ਤੁਸੀਂ ਕਰਾ ਸਕਦੇ ਹੋ। ਬਹੁਤ ਹੀ ਸ਼ਾਨਦਾਰ ਪ੍ਰਿੰਟ ਨੇ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਵਿਦ ਸਟਿਚਿੰਗ ਲੈਣਾ ਚਾਹੁੰਦੇ ਹੋ, ਅਨਸਟਿਚ ਸੂਟ ਬਾਈ ਕਰਨਾ ਚਾਹੁੰਦੇ ਹੋ, ਜਿਵੇਂ ਵੀ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ ਜੀ। ਦੁਪੱਟੇ ਵਗੈਰਾ ਜੋ ਵੀ ਇਹਨਾਂ ਨਾਲ ਤੁਸੀਂ ਰੈਡੀ ਕਰਾਉਣਾ ਚਾਹੁੰਦੇ ਹੋ ਕਰਾ ਸਕਦੇ ਹੋ। ਬਹੁਤ ਕੁਆਂਟੀਟੀ 'ਚ ਆਪਣੇ ਕੋਲੇ ਜਿਹੜੇ ਦੁਪੱਟੇ ਅਵੇਲੇਬਲ ਨੇ, ਕਿਸੇ ਵੀ ਤਰ੍ਹਾਂ ਦਾ ਦੁਪੱਟਾ ਲਗਵਾ ਸਕਦੇ ਹੋ। ਜੇ ਤੁਸੀਂ ਸਿਰਫ ਸੂਟ ਨਾਲ ਦੁਪੱਟਾ ਵਿਦ ਫਿਨਿਸ਼ਿੰਗ ਲੈਣਾ ਚਾਹੁੰਦੇ ਹੋ, ਉਹ ਵੀ ਤਾਂ ਅਸੀਂ ਰੈਡੀ ਦਵਾਂਗੇ ਜੀ ਕਰਕੇ ਉਵੇਂ ਵੀ। ਬਾਕੀ ਡਿਜ਼ਾਈਨਿੰਗ ਤੁਹਾਨੂੰ ਪਤਾ ਹੀ ਹੈ ਜੀ, ਆਪਣੀ ਡਿਜ਼ਾਈਨਿੰਗ ਰੀਜ਼ਨੇਬਲ ਪ੍ਰਾਈਸ ਤੇ ਆਪਾਂ ਸੂਟ ਸਟਿਚ ਕਰਦੇ ਹਾਂ। ਬਹੁਤ ਹੀ ਸੋਹਣੀ ਹੈ ਜਿਹੜੀ ਡਿਜ਼ਾਈਨਿੰਗ ਕੀਤੀ ਜਾਂਦੀ ਹੈ ਸੂਟਾਂ ਦੀ, ਦੇਖੋ ਤੁਸੀਂ। ਇਹ ਆਪਣੇ ਕੋਲੇ ਤਿੰਨ ਸੂਟਾਂ ਦਾ ਆਇਆ ਸੀ ਜੀ ਪ੍ਰਿੰਟ ਸੇਮ, ਆਪਾਂ ਤੋਂ ਕੋਡ ਸੈੱਟ ਬਣਵਾਏ ਸੀ ਕਸਟਮਰ ਨੇ, ਬਹੁਤ ਸੋਹਣੇ ਜਿਹੜੇ ਬਣੇ ਸੀ ਉਹ। ਉਹਨਾਂ ਨੇ ਮੈਚਿੰਗ ਬਣਵਾਏ ਸੀ ਵਾਈਟ ਟਰਾਊਜ਼ਰ ਦੇ ਨਾਲ। ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ ਵੀ। ਸਾਰੇ ਬਿਲਕੁਲ ਰੀਜ਼ਨੇਬਲ ਪ੍ਰਾਈਸ ਤੇ ਨੇ। stuff ਸਾਰਿਆਂ ਦਾ ਬਹੁਤ ਸੋਹਣਾ ਹੈ ਜੀ, stuff ਤੁਸੀਂ ਦੇਖੋ।
ਬਿਲਕੁਲ ਲਾਈਟ weight comfortable ਜਿਹਾ stuff ਹੈ, ਬਹੁਤ ਵਧੀਆ ਰਹਿੰਦਾ ਜੀ ਗਰਮੀਆਂ 'ਚ। ਮਿਕਸ ਥ੍ਰੈਡ ਨਹੀਂ ਮਿਲੂਗਾ ਕਿਸੇ ਵੀ 'ਚ stuff 'ਚ, ਤੁਹਾਨੂੰ ਕੋਈ ਵੀ ਜਿਹੜਾ ਥ੍ਰੈਡ ਮਿਕਸ ਨਹੀਂ ਲੱਗਿਆ ਹੋਊਗਾ। ਸਾਰੇ ਪਿਓਰ ਕਾਟਨ ਦੇ ਸੂਟ ਨੇ ਜੀ। ਜੇ ਤੁਸੀਂ ਸਾਡੇ ਤੋਂ ਸਟਿਚ ਕਰਵਾਓਗੇ ਤਾਂ ਆਪਾਂ ਜਿਹੜਾ ਸੂਟ ਹੈ ਉਹ ਵਾਸ਼ ਕਰਕੇ ਫਿਰ ਸਟਿਚ ਕਰਦੇ ਹਾਂ, ਤੇ ਜੇ ਤੁਸੀਂ ਖੁਦ ਸਟਿਚ ਕਰੋਗੇ ਤਾਂ ਪਲੀਜ਼ ਇੱਕ ਵਾਰ ਪਾਣੀ 'ਚ ਡਿਪ ਜ਼ਰੂਰ ਕਰ ਲਿਓ ਉਹਨਾਂ ਨੂੰ, ਕਿਉਂਕਿ ਜਿੰਨਾ ਸ਼ਰਿੰਕ ਹੋਣਾ ਹੁੰਦਾ 1-2 ਇੰਚ ਜਿੰਨਾ ਵੀ ਹੁੰਦਾ ਹੈ, ਕਾਟਨ ਹੈ, ਪਿਓਰ ਕਾਟਨ ਹੈ, ਤਾਂ ਇਹਨੇ ਥੋੜ੍ਹਾ ਬਹੁਤ ਜਿਹੜਾ ਸ਼ਰਿੰਕ ਹੋਊਗਾ ਹੀ ਹੋਊਗਾ। ਤੇ ਤੁਸੀਂ ਹੈ ਨਾ ਪਹਿਲਾਂ ਇਹਨੂੰ ਡਿਪ ਕਰਿਆ ਕਰੋ ਪਾਣੀ ਦੇ ਵਿੱਚ, ਕਿਉਂਕਿ ਜਿੰਨਾ ਸ਼ਰਿੰਕ ਹੋਣਾ ਉਹਨੇ ਪਹਿਲਾਂ ਹੀ ਹੋ ਜਾਣਾ, ਤੇ ਬਾਅਦ 'ਚੋਂ ਵਧੀਆ ਪਾਓਗੇ, ਵਧੀਆ ਹੰਢਾਓਗੇ ਸੂਟ ਨੂੰ, ਵਧੀਆ ਰਹੂਗਾ ਬਾਅਦ ਵਿੱਚ। ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਜੀ, ਡਿਜ਼ਾਈਨਿੰਗ ਇਹਨਾਂ ਦੀ ਬਹੁਤ ਸੋਹਣੀ ਹੋਊਗੀ ਜੇ ਤੁਸੀਂ ਡਿਜ਼ਾਈਨਿੰਗ ਕਰਾਓਗੇ। ਦੇਖੋ ਤੁਸੀਂ, ਇਹ ਵੀ ਪ੍ਰਿੰਟ ਬਹੁਤ ਸ਼ਾਨਦਾਰ ਹੈ। ਮੈਨੂੰ ਫਲੋਰਲ ਜਿਹੇ ਪ੍ਰਿੰਟ ਜ਼ਿਆਦਾ ਪਸੰਦ ਨੇ। ਬਹੁਤ ਸ਼ਾਨਦਾਰ ਪ੍ਰਿੰਟ ਨੇ ਜੀ ਸਾਰੇ। ਕਲਰ ਵੀ ਸਾਰੇ ਗਰਮੀਆਂ ਅਕੋਰਡਿੰਗ ਸੁਪਰ ਜਿਹੇ ਕਲਰ ਨੇ। ਅੱਗੇ ਡਾਟਸ ਵਾਲਾ ਆ ਗਿਆ, ਇਹਦੀ ਵੀ ਕਾਫੀ ਡਿਮਾਂਡ ਹੈ ਜੀ। ਇਹ 'ਚ ਪੀਚ ਤੇ ਯੈਲੋ ਕਲਰ ਦੇ ਡਾਟ ਬਣੇ ਹੋਏ ਨੇ। ਗ੍ਰੇ ਕਲਰ ਦਾ ਸੂਟ ਹੈ ਜੀ ਇਹ, ਬਹੁਤ ਸੋਹਣਾ ਬਣ ਕੇ ਰੈਡੀ ਹੋਊਗਾ। ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ, ਜਿਵੇਂ ਤੁਸੀਂ ਮਨ ਕਰਦਾ ਤੁਹਾਡਾ ਉਵੇਂ ਤੁਸੀਂ ਬਾਈ ਕਰ ਸਕਦੇ ਹੋ। ਉਮੀਦ ਕਰਦੀ ਹਾਂ ਜਿਹੜੇ ਅੱਜ ਦੇ ਸੂਟ ਸੀ, ਅੱਜ ਦੇ ਡਿਜ਼ਾਈਨ ਸੀ, ਤੁਹਾਨੂੰ ਪਸੰਦ ਆਏ ਹੋਣਗੇ। ਤੇ ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗੀ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਜੀ।